ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੇ ਦਿਨ auckland, ਵਾਈਕਾਟੋ, ਮਾਨਾਵਾਟੂ, ਫਾਂਗਨੂਈ ਦੇ ਵਿੱਚ ਕਈ ਜਗ੍ਹਾਵਾਂ ਦੇ ਉੱਤੇ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਹੈ, ਜਿਸ ਦੇ ਕਰਕੇ New Zealand ਫਾਇਰ ਤੇ ਐਮਰਜੈਂਸੀ ਸਰਵਿਸਿਜ਼ ਇਸ ਇਲਾਕੇ ਦੇ ਵਿੱਚ ਕਾਫੀ ਵਿਅਸਤ ਰਹੇ। Bharat ਐਮਰਜੈਂਸੀ ਸਰਵਿਸਿਜ਼ ਨੂੰ ਟਾਪੂ ਦੇ ਨਾਰਥ ਈਸਟ ਦੇ ਵਿੱਚ ਬੀਤੇ ਦਿਨ 12:40 ਮਿੰਟ ਦੇ ਕਰੀਬ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਬੁਲਾਇਆ ਗਿਆ। ਇੱਥੇ ਦੱਸ ਜਾਣੇ ਕਿ ਟਾਪੂ ਟੋਕਰੂਆ, ਲੇਕ ਟਾਪੂ ਤੇ ਕਈ ਹੋਰ ਜਗ੍ਹਾਵਾਂ ਦੇ ਉੱਤੇ ਅੱਗ ਲੱਗਣ ਦੀਆਂ ਘਟਨਾਵਾਂ ਦਾ ਜਵਾਬ ਐਨਜ਼ੈਡ ਫਾਇਰ ਤੇ ਐਮਰਜੈਂਸੀ ਸਰਵਿਸਿਜ਼ ਨੇ ਦਿੱਤਾ। 32 ਦੇ ਕਰੀਬ ਫਾਇਰ ਫਾਈਟਰ ਮੌਕੇ ਤੇ ਮੌਜੂਦ ਰਹੇ। ਇਸ ਦੇ ਨਾਲ ਸਪੋਰਟ ਵਾਹਨ ਤੇ ਨਾਲ ਦੀ ਨਾਲ ਹੈਲੀਕਾਪਟਰਸ ਦੀ ਮਦਦ ਵੀ ਇਹਨਾਂ ਅੱਗ ਨੂੰ ਬੁਝਾਉਣ ਦੇ ਲਈ ਲਈ ਗਈ। ਹਾਲਾਂਕਿ ਦੁਪਹਿਰੇ 3:15 ਵਜੇ ਤੱਕ ਇਸ ਤੇ ਕਾਬੂ ਨਹੀਂ ਪਾਇਆ ਗਿਆ ਸੀ ਤੇ ਹਜੇ ਵੀ ਫਾਇਰ ਫਾਈਟਰ ਮੌਕੇ ਦੇ ਉੱਤੇ ਮੌਜੂਦ ਦੱਸੇ ਜਾ ਰਹੇ ਨੇ। ਉਧਰ ਦੂਜੀ ਅੱਗ ਦੀ ਘਟਨਾ ਸ਼ਾਮੀ 4:45 ਮਿੰਟ ਦੇ ਕਰੀਬ ਬੁਲਸ ਦੇ ਨਜ਼ਦੀਕ ਪਾਰੇਵਨੂਈ ਦੇ ਵਿੱਚ ਲੱਗੀ ਦੱਸੀ ਗਈ। ਇਹ ਇੱਕ ਬੁਸ਼ ਫਾਇਰ ਦੱਸੀ ਜਾ ਰਹੀ ਹੈ। ਫਾਇਰ ਤੇ ਐਮਰਜੈਂਸੀ ਦੇ ਮੁਤਾਬਿਕ ਇੱਥੇ ਵੀ ਕਈ ਫਾਇਰ ਫਾਈਟਰ, ਹੈਲੀਕਾਪਟਰ ਮੌਕੇ ਤੇ ਮੌਜੂਦ ਰਹੇ ਤੇ ਹਜੇ ਵੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ auckland ਦੇ ਵੈਸਟ ਕੋਸਟ ਦੇ ਵਿੱਚ ਪੀਹਾ ਦੇ ਨਜ਼ਦੀਕ ਸ਼ਾਮੀ 5:30 ਮਿੰਟ ਦੇ ਕਰੀਬ ਇੱਕ ਹੋਰ ਜਗ੍ਹਾ ਦੇ ਉੱਤੇ ਅੱਗ ਲੱਗਣ ਦੀ ਖਬਰ ਸਾਹਮਣੇ ਆਈ। Bharat ਤੇ New Zealand ਦੇ ਮੁਤਾਬਿਕ ਗਰਮੀ ਦੇ ਸੀਜ਼ਨ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਆਮ ਨੇ, ਪਰ ਇਸ ਦਾ ਨੁਕਸਾਨ ਜ਼ਿਆਦਾ ਨਾ ਹੋਵੇ ਇਸ ਲਈ ਅਣਗਹਿਲੀ ਵਰਤਣਾ ਨਹੀਂ ਚਾਹੀਦਾ।